ਕੀ ਵੰਕਾਰ ਵਾਹਿਗੁਰਜੀ ਕੀ ਫਤੇ ਪਾਤਸ਼ਾਹੀ ਦਸ ਕਬੀਓ ਬਾਚ ਬੇਣਤੀ ਚਉਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਵੋ ਆਪਾ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰ ਅਚਾਨਕ ਕਰਦਾ ਕਰੀਏ ਸਾਬਰਨ ਕੋ ਆਸ ਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋ ਯ ਵਰਨਾਤੇ ਹਉ ਜੋ ਵਰ ਚਾਉ ਤੁਮ ਤੇ ਪਾਉ ਸੇਵਕ ਸੇ ਕ ਹਮਾਰੇ ਤਾਰਿਆ 2017 ਹਮਾਰੇ ਮਾਰਿਆ ਆਪ ਹਾਥ ਦੇ ਮੁਜੇ ਉਬਰ ਗਏ ਮਰਨ ਕਾਲ ਕਾ ਤ੍ਰਾਂਸ ਨਿਵਰੀਏ ਹੁ ਜੋ ਸਦਾ ਹਮਾਰੇ ਪਛਾ ਸਿਰਯ ਸਤਜੋ ਕਰਿਓ ਰਚਾ ਰਾਗ ਲਿਓ ਮਰਕ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਤ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤਰਦਸ ਕੰਤਾ ਕਾਲ ਪਾਏ ਬ੍ਰਹਮ ਬਵ ਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਵਕਿਓ ਬੇਦਰਾ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ जवन काल सब जगत बनायो देव दैत जशन उपजायो आद अंत एकै अवतार सोई गुरु समझियो हमारा नमस्कार तिसि को हमारी सकल प्रजा दिन आप सवारी शिव कनको शिव गुण सुख दियो सतरण को पल मोह बदकिओ कट कट के अंतर की जानत भले बुरे की पीर पहचानत चीटी ते गुंचर अस्तुला सब पर कृपा दृष्ट कर फुला संतन दुख पाए ते दुखी सुख पाए साधन के सुखी एक एक की पीर पहचाना कट कट के पट पट की जान जब उतर कर करता रा प्रजा तरत तब दे अपारा जब आकर करतहूं कमहूं तो मैं मिलत दे तार सबहूं jete badan ret sab tar aapni bojh uchare tum sab hi tere tan ra alam janat bed bhed aryalam nirankar nirankar nirlamb aad anil anad asambata kamur charat pheda ja ko pevn pavt beda ਆਕੋ ਕਰੇ ਪਾਣ ਨਮਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤਸ ਦਾ ਸਦਾ ਸਿਵ ਨਿਰੰਕਾਰ ਕਾ ਕਿਣ ਤਨੇ ਪੇਵ ਆਪ ਆਪਣੀ ਬੁੱਧ ਹੈ ਜੇ ਤੇ ਬਰਨਤ ਭਿੰਨ ਪਿੰਨ ਤੇ ਤੀ ਤੁਮਰਾਲਾ ਖਣ ਜਾਏ ਪਸਾਰਾ ਕਹਿ ਬਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਭੈਓ ਰਾਵ ਕਹਿ ਭੂਪਾ ਅੰਡਜ ਜੀ ਰਜ ਸੇ ਤਜ ਕੀਨੇ ਉਤਪਜ ਖਾਨ ਬਹੁ ਰਚ ਦੇਨੇ ਕਹੋਂ ਫੋਲ ਰਾਜਾ ਹੈ ਬੈਠਾ ਕਉ ਸਿਮਟ ਭਇਓ ਸੰਕਰ ਕੈਠਾ ਸਗੜੀ ਸ੍ਰਿਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਿੰਭਵ ਅਬ ਰੱਛਾ ਮੇਰੀ ਤੁਮ ਕਰੋ ਸੇਖਿਓ ਬਾਰ ਸਿੱਖ ਸੰਘਰੋ ਦੁਸ਼ਟ ਜਿਤੇ ਉਠਵਟ ਉਤਪਾਤਾ ਸਕਲ ਮਲੇਸ਼ ਕਰੋ ਰਨਗਾਤਾ जयस्तुते तव सरने परतिन के दुष्ट दुप्त है मरे पुरख जवन पग पर तिहारे तिनके तम संकट सब टारे जो कल कोई एक बार ते आए ताके काल निकट नहीं है, है रच्चा होय ताए सब काला दुष्ट अरे तरै तत्काला कृपा दृष्ट तन जय नर हो ताके ताप तन कमहर हो रिद्ध सिद्ध कर्म सब होई दुष्ट शाश्वत सके ना कोई ਇਕ ਬਾਰ ਜਿਨ ਤੁਮੇ ਸੰਭਾਰਾ ਕਾਲ ਫਾਂਸਤੇ ਤਾਹੇ ਉਬਾਰਾ ਜਿਨ ਨਰਨਾਮ ਤਿਹਾਰੋ ਕਾਲ ਦਾਰਦ ਦੁਸ਼ਟ ਧੋਖ ਤੇ ਰਹਾ ਖੜਕ ਕੀ ਤਮੇ ਸਰਨ ਤੇ ਹਾਰੀ ਆਪ ਹਾਥ ਦੇ ਲਿਹੋ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਧੋਖ ਤੇ ਲਿਹੋ ਬਚਾਈ ਖੜਕ ਕੀ ਤਮੇ ਸਰਨ ਤੇ ਹਾਰੀ ਆਪ ਹਾਥ ਦੇ ਲਿਹੋ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਧੋਖ ਤੇ ਲਿਹੋ ਬਚਾਈ ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ